ਪੌਲਸ ਤੇ ਸਿਲਾਸ ਨੂੰ ਫੜਿਆ, ਬੈਂਤਾਂ ਮਾਰੀਆਂ ਉਹਨਾਂ ਨੂੰ, ਕੋੜੇ ਮਾਰੇ ਤੇ ਬ- ਬੰਦ ਕਰ ਦਿੱਤਾ। ਬਚਨ ਕਿਹਾ ਕਾਠ ਠੋਕ ਦਿੱਤੇ। ਅੱਧੀ ਰਾਤ ਨੂੰ ਕੀ ਕਰਨ ਲੱਗ ਪਏ? ਉਹ ਮਹਿਮਾ ਕਰਨ ਲੱਗ ਪਏ। ਜਦੋਂ ਮਹਿਮਾ ਕੀਤੀ ਤਾਂ ਕੀ ਹੋ ਗਿਆ ਜੀ? ਜੇਲ੍ਹ ਦੀਆਂ ਨੀਹਾਂ ਕੀ ਹੋ ਗਈਆਂ?
ਹਿੱਲ ਗਈਆਂ।
ਤਾਂ ਪਰਮੇਸ਼ਰ ਨੇ ਦਰੋਗੇ ਨੂੰ ਕੀ ਕਰ ਦਿੱਤਾ ਜੀ? ਬਦਲ ਦਿੱਤਾ। ਅੱਜ ਅਸੀਂ ਬਦਲਾਅ ਚਾਹੁੰਦੇ ਆ। ਹਾਲੇਲੂਇਆ। ਪਰ ਉਹ ਜਿਹੜੀ ਕਸ਼ਟ ਹੈ, ਦੁੱਖ ਆ, ਪਰੇਸ਼ਾਨੀਆਂ, ਉਹ ਚੀਜ਼ਾਂ ਵੱਲ, ਯਾਰ ਜੇ ਏਦਾਂ ਕੀਤੀ, ਸਾਡੇ ਨਾਲ ਏਦਾਂ ਹੋ ਜਾਣੀ। ਖੜੇ ਤੇ ਅੜੇ ਰਹੋ ਤੁਸੀਂ। ਤੁਸੀਂ ਪਰਮੇਸ਼ਰ ਦੀ ਮਹਿਮਾ, ਪਰਮੇਸ਼ਰ ਦੀ ਵਡਿਆਈ ਕਰੋ ਤੁਸੀਂ। ਹਾਲੇਲੂਇਆ। ਤੁਸੀਂ ਪਰਮੇਸ਼ਰ ਦੀ ਮਹਿਮਾ, ਪਰਮੇਸ਼ਰ ਦੀ ਵਡਿਆਈ ਕਰੋਗੇ ਤਾਂ ਪਰਮੇਸ਼ਰ ਤੁਹਾਡੇ ਲਈ ਖੜਾ ਹੋਵੇਗਾ। ਅੱਜ ਅਸੀਂ ਮੰਗਦੇ, ਉਹ ਮੈਨੂੰ ਰੂਹ ਨਾਲ ਭਰ ਦੇ, ਮੈਨੂੰ ਰੂਹ ਨਾਲ ਭਰ ਦੇ, ਮੈਨੂੰ ਰੂਹ ਨਾਲ ਭਰ ਦੇ। ਹਾਲੇਲੂਇਆ। ਜਦੋਂ ਕੰਮਾਂ ਲਈ ਖੜੇ ਹੋਵੋਗੇ ਨਾ, ਇਕੱਲੇ ਖੜੇ ਹੋਵੋਗੇ ਤੁਸੀਂ, ਕਿਸੇ ਨੂੰ ਪ੍ਰਚਾਰ ਦੱਸਦੇ ਹੋਵੋਗੇ, ਮੈਂ ਕਹਿੰਦਾ ਉਸ ਲਈ ਮਹਿਸੂਸ ਕਰਕੇ ਦੇਖਿਓ, ਪਰਮੇਸ਼ਰ ਤੁਹਾਨੂੰ ਭਰਦਾ ਹੋਊਗਾ ਉਸ ਲਈ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਤੁਹਾਨੂੰ ਆਪਣੀ ਪਵਿੱਤਰ ਆਤਮਾ ਦੇ ਨਾਲ ਭਰਦਾ ਹੁੰਦਾ ਉਸ ਸਮੇਂ। ਉਹ ਕਹਿੰਦਾ, ਬੋਲਣ ਵਾਲੇ ਤੂੰ ਨਹੀਂ ਹੋਊਗਾ, ਪਰਮੇਸ਼ਰ ਦਾ ਆਤਮਾ ਹੋਵੇਗਾ। ਇਸ ਲਈ ਚਿੰਤਾ ਨਾ ਕਰੋ ਕਿਸੇ ਗੱਲ ਦੀ ਵੀ।